ਸ਼ੰਬੂ ਬਾਰਡਰ ਵਿਖੇ ਪ੍ਰਦਰਸ਼ਨ ਕਰ ਰਹੇ ਕਿਸਾਨ ਵੱਲੋਂ ਖੁਦਕੁਸ਼ੀ ਦੀ ਕੀਤੀ ਗਈ ਕੋਸ਼ਿਸ਼, ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਕਰਵਾਇਆ ਗਿਆ ਰੈਫਰ। Resham singh Pahuwind ਜ਼ਿਲ੍ਹਾ Tarntaran ਦਾ ਦੱਸਿਆ ਜਾ ਰਿਹਾ ਹੈ ਇਹ ਕਿਸਾਨ। ਬਾਕੀ ਤੁਸੀਂ ਖੁਦ ਸੁਣੋ।
ਅ, ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਕਾਰ ਸਿੰਘ ਬੈਂਸ ਹੈ ਜੀ, ਮੈਂ ਜਨਰਲ ਸਕੱਤਰ ਹਾਂ ਪੰਜਾਬ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ।
ਅ, ਬਲਕਾਰ ਜੀ, ਜਿਸ ਤਰ੍ਹਾਂ ਅੱਜ ਜਿਹੜੀ ਇਹ ਕੀ- ਕੀ ਨਾਮ ਸੀਗਾ ਕਿਸਾਨ ਦਾ ਤੇ ਕੀ ਘਟਨਾ ਵਾਪਰੀ ਹੈ?
ਸਰ, ਜਿਹੜੇ ਕਿਸਾਨ ਦਾ ਇਹ- ਦਾ ਨਾਂ ਸੀਗਾ Resham singh ਸਨ ਉਹ ਜਗਤਾਰ ਸਿੰਘ, ਇਹ Tarntaran ਜ਼ਿਲ੍ਹੇ ਤੋਂ ਸੀਗਾ। ਇਹ ਆਪਣਾ ਸੰਘਰਸ਼ ਕਮੇਟੀ ਦੇ ਅਹ, ਸੀਗੇ ਮੈਂਬਰ ਤੇ ਇਹ ਆਪਣੀ ਡਿਊਟੀ ਤੇ ਆਏ ਹੋਏ ਸੀਗੇ। ਜੋ ਉਹਨਾਂ ਦੀ ਡਿਊਟੀਆਂ ਵੀਹ ਵੀਹ ਦਿਨਾਂ ਬਾਅਦ ਬਦਲ ਬਦਲ ਕੇ ਆਉਂਦੀਆਂ ਨੇ, ਉਸ ਉੱਤੇ ਡਿਊਟੀ ਤੇ ਇਹਨਾਂ ਦਾ ਉਹ ਸੀਗਾ, ਆਏ ਹੋਏ ਸੀਗੇ। ਤੇ ਅੱਜ ਇੱਕ ਦੇਖੋ, ਇੱਕ ਅਹ, ਸਰਕਾਰ ਦੀਆਂ, ਮੋਦੀ ਸਾਹਿਬ ਦੀ ਗਲਤ ਨੀਤੀਆਂ ਦੇ ਕਾਰਨ ਇੱਕ ਅੱਜ ਕਿਸਾਨ ਨੂੰ ਫੇਰ ਆਪਣੀ ਜਾਨ ਦੇਣ ਦਾ ਉਹ ਹੋਇਆ। ਬੜੀ ਮਾੜੀ ਗੱਲ ਹੈ। ਜੇ ਸਰਕਾਰ ਦੀਆਂ ਗਲਤ ਨੀਤੀਆਂ ਨਹੀਂ ਹੁੰਦੀਆਂ ਤਾਂ ਹੋ ਸਕਦਾ ਇਹ ਕਿਸਾਨ ਦੀ ਜਾਨ ਨਾ ਜਾਂਦੀ, ਤਾਂ ਇਹ ਇਸ ਤਰ੍ਹਾਂ ਦਾ ਕਦਮ ਨਾ ਚੱਕਦੇ। ਹੁਣ ਤੁਸੀਂ ਦੇਖੋ ਤਾਂ ਡੱਲੇਵਾਲ ਸਾਹਿਬ ਵੀ ਅ, ਡੇਢ ਮਹੀਨੇ ਦੇ ਕਰੀਬ ਹੋ ਗਿਆ ਤੇ ਉਹਨਾਂ ਦੀ ਸੈਂਟਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੰਨ ਦੇ ਯੂਨੀਅਨ ਕੋਈ ਕੋਈ ਗੱਲਬਾਤ ਕਰਨ ਲਈ ਕਿਸਾਨਾਂ ਲਈ। ਅਸਲ ਕਿਸਾਨ ਵੀ ਯਾਰ ਇਸੀ ਦੇਸ਼ ਦੇ ਨੇ, ਉਹ ਕਿਹੜਾ ਕੀ ਹੋਰ ਗ੍ਰਹਿ ਤੋਂ ਆਏ ਨੇ ਵੀ ਜਿਹੜਾ ਨਾਲ ਗੱਲ ਨਹੀਂ ਕਰਨੀ, ਇਸੀ ਦੇਸ਼ ਦੇ ਨੇ। ਘੱਟੋ ਘੱਟ ਵੀ ਸਾਲ ਦੇ ਕਰੀਬ ਹੋ ਗਿਆ, ਗਿਆਰਾਂ ਮਹੀਨੇ ਹੋ ਗਏ ਨੇ ਜਿਹੜੇ ਸ਼ੰਭੂ ਬਾਰਡਰ ਤੇ ਯਾਰ ਖਨੌਰੀ ਵਿੱਚ ਧਰਨਾ ਚੱਲ ਰਿਹਾ। ਪਿੱਛੇ ਵੀ ਜਦੋਂ ਤੇਰਾਂ ਫਰਵਰੀ ਨੂੰ ਇੰਨਾ ਅਤਿਆਚਾਰ ਕੀਤਾ ਗਿਆ ਸੀ, ਉਸ ਤੋਂ ਬਾਅਦ ਤੇ ਛੇ ਦਸੰਬਰ ਨੂੰ ਤੇ ਅੱਠ ਤੇ ਚੌਦਾਂ ਨੂੰ ਇੰਨਾ ਦੇ ਉਸ ਟਾਈਮ ਵੀ ਇੱਕ ਕਿਸਾਨ ਨੇ ਇਹਨਾਂ ਗਲਤ ਨੀਤੀਆਂ ਦੇ ਕਾਰਨ ਇੱਕ ਮਾੜਾ ਕਦਮ ਚੱਕਿਆ ਸੀਗਾ, ਜਿਹਦੀ ਪਿੱਛੇ ਜਾਨ ਵੀ ਚਲੀ ਗਈ ਸੀਗੀ।
ਬੈਂਸ ਸਾਹਿਬ, ਅ, ਡੱਲੇਵਾਲ ਸਾਹਿਬ ਦੀ ਜੋ ਇਸ ਵੇਲੇ ਹਾਲਤ ਹੈ, ਕਿਸੇ ਨੂੰ ਮਿਲਣ ਮਿਲਣ ਤੋਂ ਵੀ ਮਨਾ ਕਰ ਦਿੱਤਾ, ਪਰਿਵਾਰਕ ਮੈਂਬਰ ਹੋਣ ਜਾਂ ਫਿਰ ਕੋਈ ਅ, ਆਗੂ ਆਉਣ, ਸਾਰਿਆਂ ਨੂੰ ਮਿਲਣ ਤੋਂ ਮਨਾ ਕਰ ਦਿੱਤਾ ਗਿਆ। ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਮਨਾ ਇਸ ਤਰ੍ਹਾਂ ਕਰਦੇ ਆ, ਉਹਨਾਂ ਦੀ ਹਾਲਤ ਵੀ ਪਤਾ ਹੀ ਹੈ ਪਰ ਦਿਨ ਪਰ ਦਿਨ ਬਿਲਕੁਲ ਡਾਊਨ ਹੋ ਗਈ, ਬਿਲਕੁਲ ਸਟੇਟ ਡਾਊਨ ਹੈ। ਇਸ ਕਰਕੇ ਵੀ ਕੋਈ ਇਨਫੈਕਸ਼ਨ ਵਗੈਰਾ ਜਾਂ ਕੋਈ ਹੋਰ ਚੀਜ਼ ਨਾ ਉਹਨਾਂ ਨੂੰ ਹੋਵੇ ਨੇੜੇ ਜਾਣ ਤੇ, ਇਸ ਨੂੰ ਵੀ ਮੁੱਖ ਦੇਖ ਕੇ ਅਸੀਂ ਹਰ ਕਿਸੇ ਨੂੰ ਮਿਲਣ ਤੋਂ, ਮਤਲਬ ਪ੍ਰਸ਼ਾਸਨ ਵੀ ਗਿਆ ਸੀ, ਉਹਨੂੰ ਵੀ ਮਨਾ ਕਰ ਦਿੱਤਾ ਗਿਆ। ਸਿਰਫ ਇੱਕ ਹੀ ਬੰਦਾ ਜੋ ਹੈਗੇ ਆ ਵੀ ਉਹ ਵੀ ਆਪਣਾ ਮਾਸਕ ਲਾ ਕੇ ਜਾਂ ਆਪਣਾ ਸੈਨੀਟਾਈਜ਼ਰ ਕਰਕੇ ਪੂਰੀ ਸਿਸਟਮ ਨਾਲ ਕਰਕੇ ਤਾਂ ਉਹਨਾਂ ਨੂੰ ਮਿਲ ਜਾਂਦੇ ਆ। ਤੇ ਡੱਲੇਵਾਲ ਸਾਹਿਬ ਨੇ ਆਮ ਜਵਾਬ ਦਿੱਤਾ ਵੀ ਮੈਂ ਕਿਸੇ ਪ੍ਰਸ਼ਾਸਨ ਨੂੰ ਜਾਂ ਮੈਂ ਕਿਸੇ ਨੂੰ ਨਹੀਂ ਮਿਲਾਂਗਾ।
ਅ, ਦੂਸਰੇ ਪਾਸੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜਿਹੜੇ ਨੇ ਦਿੱਲੀ ਦੇ ਕਿਸਾਨਾਂ ਨਾਲ ਮੁਲਾਕਾਤ ਕਰ ਰਹੇ ਨੇ, ਪਰ ਜੋ ਪ੍ਰਦਰਸ਼ਨ ਕਿਸਾਨ ਕਰ ਰਹੇ ਨੇ ਉਹਨਾਂ ਨਾਲ ਮੁਲਾਕਾਤ ਦਾ ਕੇਂਦਰ ਕੋਲ ਸਮਾਂ ਨਹੀਂ ਹੈ।
ਦੇਖੋ, ਬੜੀ ਮਾੜੀ ਗੱਲ ਹੈ ਜਦੋਂ ਅਹ, ਉਹ ਕਿਸਾਨਾਂ ਨਾਲ ਤਾਂ ਉੱਥੇ ਗੱਲ ਕਰਦੇ ਆ, ਉਹ ਸਾਨੂੰ ਇਹ ਸਮਝ ਨਹੀਂ ਆਉਂਦੀ। ਅਹ, ਮੋਦੀ ਸਾਹਿਬ ਵੀ ਕਹਿ ਦਿੰਦੇ ਆ ਤੇ ਖੇਤੀ ਮੰਤਰੀ ਚੌਹਾਨ ਵੀ ਕਹਿੰਦੇ ਵੀ ਹਾਂ ਸਾਡੀ ਕਿਸਾਨਾਂ ਨਾਲ ਗੱਲ ਚੱਲ ਰਹੀ। ਸਾਨੂੰ ਤਾਂ ਇਹ ਸਮਝ ਨਹੀਂ ਕਿਸਾਨ ਕਿਹੜਿਆਂ ਨਾਲ ਗੱਲ ਚੱਲ ਰਹੀ ਹੈ। ਕਿਸਾਨ ਤਾਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠੇ ਨੇ, ਉਹ ਸਾਡੇ ਸਮਝ ਦੇ ਬਾਹਰ ਕਿਹੜੇ ਕਿਸਾਨਾਂ ਦੀ ਗੱਲ ਕਰੀ ਜਾਂਦੇ ਆ। ਸਰਕਾਰ ਨੂੰ ਚਾਹੀਦਾ, ਦੇਖੋ ਜਿਹਦਾ ਹੱਲ ਲੱਭਣਾ ਹੀ ਪੈਣਾ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ। ਤੇ ਇਸ ਕਰਕੇ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਮੋਦੀ ਸਾਹਿਬ ਇਹ ਕਿਸਾਨਾਂ ਦਾ ਹੱਲ ਲੱਭੋ। ਇਹ ਕਿਸਾਨ ਇਸੀ ਦੇਸ਼ ਦੇ ਨੇ, ਕੋਈ ਹੋਰ ਗ੍ਰਹਿ ਤੋਂ ਨਹੀਂ ਆਏ। ਦੇਖੋ, ਜੇ ਖੇਤੀ ਖਤਮ ਹੋ ਗਈ ਤਾਂ ਦੇਸ਼ ਖਤਮ ਹੋ ਜਾਣਾ, ਇਹ ਮੋਦੀ ਸਾਹਿਬ ਨੂੰ ਦੇਖਣਾ ਚਾਹੀਦਾ।
ਬੈਂਸ ਸਾਹਿਬ, ਜਿਸ ਤਰ੍ਹਾਂ ਜਿਹੜੀ ਇਹ ਘਟਨਾ ਵਾਪਰੀ, ਕਿੰਨੇ ਕੁ ਵਜੇ ਦੀ ਸੀਗੀ ਤੇ ਹੁਣ ਕਿਸ ਤਰ੍ਹਾਂ ਦੀ ਸਥਿਤੀ ਹੈ?
ਇਹ ਘਟਨਾ ਸਵੇਰੇ ਦੀ ਹੈਗੀ, ਕੋਈ ਹੋ ਗਿਆ ਘੰਟੇ ਡੇਢ ਘੰਟੇ ਪਹਿਲਾਂ ਦੀ ਗੱਲ ਹੈ ਜੀ। ਸਾਨੂੰ ਵੀ ਪੰਦਰਾਂ ਵੀਹ ਮਿੰਟ ਪਹਿਲਾਂ ਪਤਾ ਲੱਗਿਆ ਸੀ ਤੇ ਅਸੀਂ ਇੱਥੇ ਆਏ ਤੇ ਉਹਨਾਂ ਦੀ ਜਿਹੜੀ ਸੇ- ਹਾਲਤ ਹੈ ਉਹ ਕਾਫੀ ਡੇਂਜਰ ਹੈ। ਇਸ ਕਰਕੇ ਉਹਨੂੰ ਰਜਿੰਦਰਾ ਰੈਫਰ ਕੀਤਾ ਹੈ ਵੀ ਉੱਥੋਂ ਟ੍ਰੀਟਮੈਂਟ ਵਧੀਆ ਹੋ ਜੇ। ਬਾਕੀ ਉਹ ਪ੍ਰਮਾਤਮਾ ਦੇ ਹੱਥ ਹੈ। ਅਸੀਂ ਤਾਂ ਕਹਿੰਦੇ ਹਾਂ, ਅਰਦਾਸ ਕਰਦੇ ਪ੍ਰਮਾਤਮਾ ਮੂਹਰੇ ਵੀ ਕਿਸਾਨ ਨੂੰ ਕੁਝ ਨਾ ਹੋਵੇ, ਸਹੀ ਸਲਾਮਤ ਉਹ ਮੁੜ ਕੇ ਫੇਰ ਬਾਰਡਰ ਤੇ ਆਵੇ।